ਯੁੱਧ ਨਸ਼ੇ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਜਿਵੇਂ ਤੁਹਾਨੂੰ ਸਾਰਾ ਬੱਚਾ ਹੈ ਕਿ ਉੱਨੀ ਕੁ ਸਾਲ ਦਾ ਹੈਗਾ, ਜਿਹੜਾ ਕਿ ਨਸ਼ਾ ਵੇਚਣ ਦੇ ਵਿੱਚ ਆ। ਹੁਣ ਬੱਚਿਆਂ ਨੂੰ ਬਰਗਲਾ ਕੇ, ਪੈਸਿਆਂ ਦਾ ਲਾਲਚ ਦੇ ਕੇ, ਕਿਉਂਕਿ ਉਹਨਾਂ ਨੂੰ ਇਸ ਇੰਟੈਂਸਿਟੀ ਦਾ ਪਤਾ ਨਹੀਂ ਹੁੰਦਾ। ਇਹ ਕਰਦਾ ਕਿ ਮਾਪੇ ਇਸ ਗੱਲ ਦਾ ਖਾਸ ਖਿਆਲ ਰੱਖਣ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ, ਕਿੱਥੇ ਜਾਂਦੇ ਨੇ। ਐਨਡੀਪੀਐਸ ਐਕਟ ਤਹਿਤ ਜੋ ਕਾਰਵਾਈ ਹੈਗੀ ਉਹ ਕਰਨੀ ਹੀ ਪੈਂਦੀ ਹੈ ਤੇ ਕਰਦੇ। ਕੋਲ ਇਨਫੋਰਮੇਸ਼ਨ ਆਈ ਸੀ ਜੀ, ਜਿਵੇਂ ਹੁਣ ਯੁੱਧ ਨਸ਼ੇ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਮਗਲਰਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾ ਰਹੀ ਹੈ। ਬਟ ਇਹ ਹੁਣ ਇੱਕ ਇੱਥੇ ਨਵੀਂ ਚੀਜ਼ ਦੇਖਣ ਨੂੰ ਆਈ, ਸਾਡੇ ਕੋਲ ਇਨਫੋਰਮੇਸ਼ਨ ਆਈ, ਇੱਕ ਬੱਚਾ ਹੈ ਕਿ ਉੱਨੀ ਕੁ ਸਾਲ ਦਾ ਹੈਗਾ, ਜਿਹੜਾ ਕਿ ਨਸ਼ਾ ਵੇਚਣ ਦੇ ਵਿੱਚ ਆ ਗਿਆ, ਇਨਵੋਲਵ ਹੋ ਰਿਹਾ। ਤਾਂ ਅਸੀਂ ਉਹ ਤਾਂ ਇਨਫੋਰਮੇਸ਼ਨ ਬੇਸ ਤੇ ਉਹ ਤੇ ਕਾਰਵਾਈ ਕੀਤੀ ਤੇ ਉਹ ਤੋਂ ਭੁੱਕੀ ਵੀ ਰਿਕਵਰ ਕੀਤੀ। ਤਾਂ ਇਹਦੇ ਵਿੱਚ ਅਸੀਂ ਇਹੀ ਦੇਖਣ ਨੂੰ ਆ ਰਿਹਾ ਕਿ ਜਿਹੜੇ ਸਮਗਲਰ ਨੇ, ਸੁਦਾਗਰ ਨੇ ਨਸ਼ੇ ਦੇ, ਉਹ ਹੁਣ ਬੱਚਿਆਂ ਨੂੰ ਬਰਗਲਾ ਕੇ, ਪੈਸਿਆਂ ਦਾ ਲਾਲਚ ਦੇ ਕੇ, ਕਿਉਂਕਿ ਉਹਨਾਂ ਨੂੰ ਇਸ ਇੰਟੈਂਸਿਟੀ ਦਾ ਪਤਾ ਨਹੀਂ ਹੁੰਦਾ ਕਿ ਉਹਨਾਂ ਤੇ ਕੀ ਕਾਰਵਾਈ ਹੋ ਸਕਦੀ ਹੈ, ਤਾਂ ਉਹ ਹੁਣ ਇਹ ਇਸ ਨੂੰ ਨਸ਼ੇ ਦੇ ਕਾਰੋਬਾਰ 'ਚ ਇਨਵੋਲਵ ਹੋ ਰਹੇ ਨੇ। ਤਾਂ ਤੁਹਾਡੇ ਮਾਧਿਅਮ ਰਾਹੀਂ ਜੋ ਮੇਨ ਅਪੀਲ ਹੈ, ਕਿਉਂਕਿ ਅਸੀਂ ਕਿਸੇ ਦਾ ਫਿਊਚਰ ਜਾਂ ਬੱਚਿਆਂ ਦਾ ਫਿਊਚਰ ਖਰਾਬ ਹੋਵੇ ਅਸੀਂ ਉਹ ਨਹੀਂ ਚਾਹੁੰਦੇ, ਤੇ ਅਸੀਂ ਇਹੀ ਅਪੀਲ ਕਰਦੇ ਕਿ ਮਾਪੇ ਇਸ ਗੱਲ ਦਾ ਖਾਸ ਖਿਆਲ ਰੱਖਣ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ, ਕਿੱਥੇ ਜਾਂਦੇ ਨੇ, ਕੀ ਪਹਿਨ ਰਹੇ ਨੇ, ਕੀ ਚੀਜ਼ ਯੂਜ਼ ਕਰ ਰਹੇ ਨੇ, ਕਿਉਂਕਿ ਕਿਤੋਂ ਨਾ ਕਿਤੋਂ ਤਾਂ ਪੈਸਾ ਜੋ ਹੈ ਉਹਨਾਂ ਦੇ ਘਰ ਦੀ ਆਮਦਨ ਤੋਂ ਵੱਧ ਉਹਨਾਂ ਕੋਲ ਆਉਣ ਲੱਗ ਜਾਂਦਾ। ਤਾਂ ਜੋ ਇਸ ਚੀਜ਼ ਦਾ ਧਿਆਨ ਰੱਖਣਗੇ ਤਾਂ ਉਹ ਇਸ ਦਲਦਲ ਦੇ ਵਿੱਚ ਨਹੀਂ ਫਸਣਗੇ, ਤੇ ਜਿਹੜੇ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਤੇ ਵੀ ਨਕੇਲ ਕਸੀ ਜਾ ਸਕਦੀ। ਜਿਨ੍ਹਾਂ ਤੋਂ ਹੁਣ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਨਾਂ ਤੇ ਤਾਂ ਐਨਡੀਪੀਐਸ ਐਕਟ ਤਹਿਤ ਜੋ ਕਾਰਵਾਈ ਹੈਗੀ ਉਹ ਕਰਨੀ ਹੀ ਪੈਂਦੀ ਹੈ ਤੇ ਕਰਦੇ ਹੀ ਆ। ਤਾਂ ਲੇਕਿਨ ਉਹਦੇ ਨਾਲ ਚਲੋ ਇਹ ਬੱਚਾ ਹੈ, ਤਾਂ ਹੀ ਮੈਂ ਅਪੀਲ ਵੀ ਕਰਦਾ ਮਾਪੇ ਨੂੰ ਤਾਂ ਕਿ ਹੋਰ ਬੱਚੇ ਨਾ ਇਹਦੇ ਵਿੱਚ ਫਸਣ ਤੇ ਉਹਦਾ ਧਿਆਨ ਰੱਖਿਆ ਜਾਵੇ।
ਬੱਚਿਆਂ ਨਾਲ ਕੋਈ ਹੋਰ ਵੀ ਮਤਲਬ ਬੱਚੇ ਹੈਗੇ ਨੇ ਉਹਦੇ ਨਾਲ ਦੇ ਹੋਰ ਹੋਣਗੇ ਕੋਈ?
ਨਹੀਂ ਨਹੀਂ, ਬੱਚੇ ਨਹੀਂ ਹੈਗੇ ਜੀ। ਜਿੱਥੋਂ ਲੈ ਕੇ ਆਂਦਾ ਸੀ ਉਹ ਸਾਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ। ਅਸੀਂ ਉਹ ਤੇ ਹਲੇ ਅੱਗੇ ਕਾਰਵਾਈ ਕਰ ਰਹੇ ਹਾਂ, ਤਾਂ ਹੀ ਮੈਂ ਤੁਹਾਡੇ ਮਾਧਿਅਮ ਤੇ ਡਿਸਕਲੋਜ਼ ਨਹੀਂ ਕਰ ਰਿਹਾ ਹੈਗਾ, ਤੇ ਅਦਰਵਾਈਜ਼ ਅਸੀਂ ਸਾਰਾ ਉਹ ਤੇ ਚੈੱਕ ਕਰ ਰਹੇ ਹਾਂ।
ਠੀਕ।